ਜੀਤ ਕੌਰ ਚਹਿਲ, ਚਹਿਲ ਕੁਲੈਕਸ਼ਨ ਮਾਨਸਾ। ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਚੰਚਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਪਹਿਲਾਂ ਗਲੀ ਆਉਂਦੀ ਹੈ, ਫਿਰ ਬੱਸ ਅੱਡਾ ਆਉਂਦਾ। ਜਦੋਂ ਬੱਸ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਦੀ ਹੈ ਨਾ, ਜੇ ਤੁਸੀਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਗੇ ਤਾਂ ਟੱਪਣਾ ਨਹੀਂ ਹੈ ਬੱਸ ਅੱਡਾ, ਉਦੋਂ ਪਹਿਲਾਂ ਹੀ ਗਲੀ ਆਏਗੀ। ਬੱਸ ਅੱਡੇ ਤੋਂ ਪਹਿਲਾਂ ਹੀ, ਬੱਸਾਂ ਬਾਅਦ ਚੋਂ ਐਂਟਰ ਕਰਦੀਆਂ ਨੇ, ਪਹਿਲਾਂ ਗਲੀ ਆਉਂਦੀ ਹੈ, ਬਸ ਉੱਥੋਂ ਇੱਕ ਮਿੰਟ ਦਾ ਰਸਤਾ ਹੈ। ਬੱਸ ਅੱਡੇ ਦੇ ਦੂਸਰੀ ਸਾਈਡ, ਬੱਸ ਅੱਡੇ ਦੀ ਕੰਧ ਦੇ ਨਾਲ ਨਾਲ ਉਸ ਗਲੀ ਦੇ ਵਿੱਚ ਅੰਦਰ ਨੂੰ ਆ ਜਾਓ, ਬੱਸ ਅੱਡੇ ਦੀ ਬੈਕ ਸਾਈਡ ਤੇ ਆ ਕੇ ਆਪਣੀ ਸ਼ਾਪ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਬੁਟੀਕ ਪੀਸ, ਜਿਹੜੇ ਕਿ ਆਰਕੰਡੀ ਦੇ ਤੇ ਨੇ, ਕਾਟਨ 'ਚ ਵੀ ਹੈਗੇ ਨੇ ਤੇ ਜੋਰਜੱਟ ਤੇ ਵੀ ਹੈਗੇ ਨੇ, ਔਰਗੈਂਜੇ ਤੇ ਵੀ ਹੈਗੇ ਨੇ, ਤੇ ਜਾਂ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਵੀ ਜਿਹੜੇ ਕੱਪੜੇ ਤੇ ਵਰਕ ਕਰਾਉਣਾ ਚਾਹੋ ਤਾਂ ਕਰਵਾ ਸਕਦੇ ਹੋ। ਵਰਕ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੀ ਹਾਂ। ਇਹ ਜਿਵੇਂ ਜਿਵੇਂ ਦਾ ਕੱਪੜਾ ਹੋਊਗਾ ਉਵੇਂ ਹੀ ਇਹਦੇ ਰੇਟ ਹੋਣਗੇ। ਇਹ ਜਿਹੜਾ ਸੂਟ ਹੈ ਇਹਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਇਆ ਵਿਦਆਊਟ ਦੁਪੱਟਾ। ਜੇਕਰ ਤੁਸੀਂ ਦੁਪੱਟਾ ਨਾਲ ਲੈਣਾ ਚਾਹੁੰਦੇ ਹੋ, ਜਿਵੇਂ ਇਹ ਦੁਪੱਟਾ ਲੱਗ ਜਾਣਾ, ਪਿਓਰ ਵਾਲਾ ਦੁਪੱਟਾ ਇਹ, ਤਾਂ ਫਿਰ ਇਹਦਾ ਰੇਟ ਰਹੂਗਾ ਜੀ ਗਿਆਰਾਂ ਸੌ ਰੁਪਇਆ ਦੁਪੱਟੇ ਸਮੇਤ। ਵਿਦਆਊਟ ਦੁਪੱਟਾ ਇਹਦਾ ਸਾਢੇ ਅੱਠ ਸੌ ਰੁਪਇਆ ਰੇਟ ਹੈ। ਇਹਦੇ 'ਚ ਕਲਰ ਤੁਹਾਨੂੰ ਕਈ ਮਿਲ ਜਾਣੇ ਆ। ਇਹ ਵੀ ਇਹਦੇ 'ਚ ਹੀ ਆ ਗਿਆ, ਇਹ ਇਹਦੇ 'ਚ ਡਿਜ਼ਾਈਨ ਬਦਲ ਗਿਆ ਤੇ ਇਹ ਇਹਦੇ ਨਾਲ ਬਾਟਮ ਹੋਊਗੀ। ਕਾਟਨ ਦੀ ਆਰਕੰਡੀ ਦੀ ਸ਼ਰਟ ਹੈ। ਇਹ ਇਸ ਡਿਜ਼ਾਈਨ 'ਚ ਆ ਗਿਆ। ਤੇ ਇਹਦੇ ਬਾਜੂ ਤੇ ਵੀ ਵਰਕ ਹੋਏਗਾ ਸਾਰਿਆਂ ਤੇ, ਇਹ ਬਾਜੂ ਤੇ ਆਏਗਾ ਵਰਕ। ਇਹ ਹੋਰ ਡਿਜ਼ਾਈਨ ਆ ਗਿਆ, ਇੱਕ ਡਿਜ਼ਾਈਨ ਦੇ ਵਿੱਚ ਇਹ। ਇਹਨਾਂ ਸਾਰੇ ਡਿਜ਼ਾਈਨਾਂ 'ਚ ਤੁਹਾਨੂੰ ਜਿਹੜੇ ਜਿਹੜੇ ਕਲਰ ਮੈਂ ਦਿਖਾ ਰਹੀ ਹਾਂ ਸਾਰੇ ਕਲਰ ਮਿਲ ਜਾਣੇ ਨੇ। ਇਹ ਡਿਜ਼ਾਈਨ ਆ ਗਿਆ ਇੱਕ ਇਹਦੇ 'ਚ। ਇਹ ਡਿਜ਼ਾਈਨ ਦੇ ਵਿੱਚ ਤੁਸੀਂ ਪਿੰਕ, ਫਰੋਜੀ, ਮਹਿੰਦੀ ਔਰ ਇਹ ਫਰੋਜੀ, ਇਹ ਸਾਰੇ ਕਲਰਾਂ 'ਚ ਜਿਹੜਾ ਮਰਜ਼ੀ ਕਲਰ ਮੰਗਵਾ ਸਕਦੇ ਹੋ। ਇਹ ਨਾਲ ਨਾਲ ਤਿਆਰ ਹੁੰਦੇ ਰਹਿੰਦੇ ਨੇ ਸੂਟ।
ਇੱਕ ਡਿਜ਼ਾਈਨ ਇਹਦੇ 'ਚ ਇਹ ਆ ਗਿਆ। ਅਗਲਾ ਜਿਹੜਾ ਡਿਜ਼ਾਈਨ ਹੈਗਾ, ਇਹਨਾਂ ਦਾ ਰੇਟ ਰਹੂਗਾ ਵਿਦਆਊਟ ਦੁਪੱਟਾ ਸਾਢੇ ਅੱਠ ਸੌ ਰੁਪਇਆ। ਇਹ ਗਲੇ ਤੇ ਵਰਕ ਹੈ ਇਹਦੇ, ਇਹ ਬਾਦਲੇ ਦਾ ਵਰਕ ਹੈ, ਇਹ ਜਰੀ ਨਹੀਂ ਹੈਗੀ, ਬਾਦਲ ਹੈ। ਤੇ ਇੱਕ ਇਹਦੇ 'ਚ ਇਹ ਡਿਜ਼ਾਈਨ ਆ ਗਿਆ। ਕਲਰ ਇਹ 'ਚ ਮਿਲ ਜਾਣੇ ਆ, ਜਿਵੇਂ ਇਹ ਔਰਗੰਜੇ ਤੇ ਹੈ। ਇੱਕ ਆਪਣੇ ਕੋਲੇ ਨਵਾਂ ਡਿਜ਼ਾਈਨ ਇਹ ਹੈ, ਇਹਦੇ 'ਚ ਵਰਕ ਦਾ ਡਿਜ਼ਾਈਨ ਹੈ ਇਹ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਡਿਜ਼ਾਈਨ ਆ ਆ ਗਿਆ, ਇਹ ਜੋਰਜੱਟ ਤੇ ਹੈ, ਇਹ ਜੋਰਜੱਟ ਤੇ ਹੈਗੀ, ਇਹਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਇਆ। ਇਹ ਵੀ ਬਾਦਲਾ ਵਰਕ ਆ ਗਿਆ। ਇਹ ਵੀ ਜੋਰਜੱਟ ਤੇ ਹੈ, ਡਿਜ਼ਾਈਨ ਹੋਰ ਹੈ। ਇਹ ਥੋੜਾ ਹੈਵੀ ਡਿਜ਼ਾਈਨ ਹੈ, ਦਾ ਰੇਟ ਰਹੂਗਾ ਸਾਢੇ ਨੌ ਸੌ ਰੁਪਇਆ ਪੂਰੇ ਸੂਟ ਦਾ। ਤੇ ਇਹ ਇਹਦੇ ਬਾਜੂ ਤੇ ਵਰਕ ਆ ਗਿਆ। ਜੇਕਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਫਿਰ ਇਹਦਾ ਰੇਟ ਰਹੂਗਾ ਬਾਰਾਂ ਸੌ ਰੁਪਇਆ ਇਕੱਲੇ ਸੂਟ ਦਾ। ਇਹਦੇ 'ਚ ਕਲਰ ਹੋਰ ਵੀ ਨੇ, ਜਾਂ ਤੁਸੀਂ ਕਲਰ ਭੇਜ ਕੇ ਆਪਣੀ ਮਰਜ਼ੀ ਦੇ ਕਲਰ ਤੇ ਵੀ ਵਰਕ ਕਰਵਾ ਸਕਦੇ ਹੋ। ਆ ਗਿਆ ਜੀ ਬਲੂ ਕਲਰ ਦੇ ਉੱਪਰ, ਵਿਦਆਊਟ ਦੁਪੱਟਾ ਇਹਦਾ ਰੇਟ ਰਹੂਗਾ ਸਾਢੇ ਨੌ ਸੌ ਰੁਪਇਆ। ਇੱਕ ਇਹਦੇ 'ਚ ਆਹ ਕਲਰ ਆ ਗਿਆ, ਇਹ ਪੀਚ ਪਿੰਕ ਜਿਹਾ ਕਲਰ ਆ ਗਿਆ। ਕਲਰ ਇਹ 'ਚ ਸਾਰੇ ਸੋਹਣੇ ਨੇ। ਔਰ ਜੋਰਜੱਟ ਵੀ ਇਹਦਾ ਕੱਪੜਾ ਜਿਹੜਾ ਇਹ ਅੱਛਾ, ਇਹ ਹਾਰਡ ਵਾਲੀ ਨਹੀਂ ਹੈ, ਬਹੁਤ ਸੌਫਟ ਹੈ ਕੱਪੜਾ ਇਹ। ਇਹਦਾ ਰੇਟ ਰਹੂਗਾ ਜੀ ਸਾਢੇ ਨੌ ਸੌ ਰੁਪਇਆ। ਜੇਕਰ ਤੁਸੀਂ ਇਹਦੇ ਨਾਲ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਇਹ ਪਿਓਰ ਪਿਓਰ ਦੁਪੱਟਾ ਹੈ, ਇਹਦਾ ਰੇਟ ਰਹੂਗਾ ਬਾਰਾਂ ਸੌ ਰੁਪਏ ਵਿਦ ਦੁਪੱਟਾ।
ਤੇ ਬਾਕੀ ਆਪਣੇ ਕੋਲ ਡਿਜ਼ਾਈਨ ਪਹਿਲਾਂ ਵੀ ਆ ਚੁੱਕੇ ਨੇ। ਇਹ ਕਾਟਨ ਤੇ ਆ ਗਏ, ਇਹ ਵੀ ਕਾਟਨ ਤੇ ਹੈ, ਔਰਗੈਂਜੇ ਦਾ ਦੁਪੱਟਾ ਇਹਦੇ ਨਾਲ। ਇਹ ਵੀ ਆਪਣਾ ਕਾਟਨ ਹੀ ਆ ਗਿਆ। ਸਾਰੇ ਵਰਕ ਦੇ ਅਲੱਗ-ਅਲੱਗ ਡਿਜ਼ਾਈਨ ਹੈ। ਤੁਸੀਂ ਇਸੇ ਡਿਜ਼ਾਈਨ ਇਸੇ ਡਿਜ਼ਾਈਨ ਨੂੰ ਕਿਸੇ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ ਤੇ ਆਪਣੀ ਮਰਜ਼ੀ ਦਾ ਡਿਜ਼ਾਈਨ ਭੇਜ ਕੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਚੈੱਕ ਵੀ ਆ ਗਿਆ ਤੇ ਬਾਜੂ ਤੇ ਵਰਕ ਸਾਰਿਆਂ ਦੇ ਹੋਊਗਾ। ਇਹ ਔਰਗੈਂਜੇ ਤੇ ਆ ਗਿਆ। ਇਹ ਕਲੀਆਂ ਵਾਲਾ ਡਿਜ਼ਾਈਨ ਹੈ, ਇਹ ਵੀ ਉਹਨਾਂ ਤੋਂ ਵੱਖਰਾ ਹੈ। ਇਹਦਾ ਰੇਟ ਵੀ ਸਾਢੇ ਅੱਠ ਸੌ ਰੁਪਇਆ ਰਹੂਗਾ। ਇਹ ਵੀ ਜੋਰਜੱਟ ਤੇ ਆ ਗਿਆ। ਇਹਦੇ ਨਾਲ ਔਰਗੈਂਜੇ ਦਾ ਦੁਪੱਟਾ ਲਾਇਆ ਹੋਇਆ ਪ੍ਰਿੰਟ। ਜੇ ਤੁਸੀਂ ਐਵੇਂ ਲੈਣਾ ਤਾਂ ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਪੈਣਾ। ਅਗਰ ਕੱਲਾ ਸੂਟ ਬਾਏ ਕਰਨਾ ਤਾਂ ਇਹਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਇਆ। ਇਹ ਆਪਣੇ ਸਾਰੇ ਕਾਟਨ ਦੇ ਵਿੱਚ ਆ ਗਏ ਡਿਜ਼ਾਈਨ। ਤੁਸੀਂ ਆਪਣੀ ਇਹਦੇ ਤੇ ਵੀ ਕਲੀਆਂ ਨੇ ਤੇ ਦੋ ਵੱਡੇ ਫਲਾਰ ਨੇ, ਉੱਪਰ ਛੋਟੇ ਫਲਾਰ ਨੇਗੇ। ਇਹ ਵਿਦ ਦੁਪੱਟਾ ਹੈ, ਪਿਓਰ ਦੁਪੱਟਾ ਇਹਦੇ ਨਾਲ ਇਸੇ ਕਲਰ ਦਾ ਪਲੇਨ, ਇੱਕ ਹਜ਼ਾਰ ਪੰਜਾਹ ਦਾ। ਤੇ ਇੱਕ ਆਪਣਾ ਹੋਰ ਡਿਜ਼ਾਈਨ ਨਵਾਂ ਮੈਂ ਤੁਹਾਨੂੰ ਇਹ ਵੀ ਦਿਖਾ ਦਿਆਂ। ਇਹਦਾ ਰੇਟ ਰਹੂਗਾ, ਸੂਟ ਦਾ ਰੇਟ ਸਾਢੇ ਨੌ ਸੌ ਰੁਪਇਆ। ਪਿੱਟਨ ਵਰਕ ਹੈ ਇਹ। ਅਗਰ ਤੁਸੀਂ ਇਹੀ ਵਰਕ ਕਿਸੇ ਹੋਰ ਕਲਰ ਤੇ, ਕਿਸੇ ਹੋਰ ਕੱਪੜੇ ਤੇ ਜਿਹੜੇ ਤੇ ਕਰਵਾਉਣਾ ਚਾਹੋ, ਉਹਦੇ ਤੇ ਕਰਵਾ ਦਿੱਤਾ ਜਾਊਗਾ। ਇਹਦਾ ਰੇਟ ਰਹੂਗਾ ਸਾਢੇ ਨੌ ਸੌ ਰੁਪਇਆ। ਇਹ ਵੀ ਵਿਦ ਦੁਪੱਟਾ। ਇਹ ਆ ਗਏ ਆਪਣੇ ਕਾਟਨ ਦੇ ਸੂਟ। ਇਹ ਕਾਟਨ ਸੂਟ ਹੈ ਜਿਹੜਾ ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ 'ਚ ਹੈ। ਇਹਦਾ ਰੇਟ ਰਹੂਗਾ ਇੱਕ ਹਜ਼ਾਰ ਪੰਜਾਹ। ਇਹ ਇਹਦੇ ਨਾਲ ਦੁਪੱਟਾ ਰਹੂਗਾ, ਪਿਓਰ ਦੁਪੱਟਾ ਹੈ, ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ ਹੈਗਾ। ਇਹ ਔਰਗੈਂਜੇ ਤੇ ਆ ਗਿਆ।
ਇਹ ਆਪਣਾ ਕਾਟਨ ਤੇ ਆ ਗਿਆ। ਤੁਸੀਂ ਜੇਕਰ ਇਹਦੇ ਨਾਲ ਦਾ ਕੋਈ ਵਰਕ ਕਰਾਉਣਾ ਚਾਹੋ ਕਿਸੇ ਹੋਰ ਕੱਪੜੇ ਤੇ, ਤਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਰਵਾ ਸਕਦੇ ਹੋ। ਜਿਹੜੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਕੋਲੇ ਸਾਰੀ ਵੈਰਾਈਟੀ ਹੁੰਦੀ ਆ। ਹੁਣ ਆਪਣੇ ਕੋਲ ਜਿਹੜੀ ਜੋਰਜੱਟ ਆ, ਉਹ ਵੀ ਸਟਾਰਟਿੰਗ ਬਸ ਨੈਕਸਟ ਵੀਕ ਹੋ ਜਾਣੀ ਹੈ। ਕੋਈ ਫੈਂਸੀ ਜਿਹੜੀਆਂ ਡਰੈਸਾਂ ਬਣਾਉਣੀਆਂ ਨੇ, ਉਹਦੇ ਲਈ ਆਪਣੇ ਕੋਲੇ ਨੈਟ ਵਗੈਰਾ ਤੇ ਵਰਕ, ਉਹ ਕਾਫੀ ਸਾਰਾ ਕੱਪੜਾ ਆਪਣੇ ਕੋਲ ਗਡਾਊਨ 'ਚ ਆਇਆ ਪਿਆ। ਬਸ ਜਿਵੇਂ ਜਿਵੇਂ ਕਾਟਨ ਥੋੜ੍ਹਾ ਜਗ੍ਹਾ ਹੁੰਦੀ ਜਾਊਗੀ, ਆਪਾਂ ਦੋ ਚਾਰ ਦਿਨਾਂ 'ਚ ਲਾਉਂਦੇ ਜਾਵਾਂਗੇ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।